ਤੱਕ ਮੇਰੀ
ਕਰੋ ਕਰੋ ਕਰੋ।
ਮੈਨੂੰ ਤਾਂ ਪਤਾ ਨਹੀਂ ਸੀ ਅੱਜ ਕਵਿਤਾ ਕੁਵਿਤਾ ਬੋਲਣ ਦਾ ਵੀ ਪ੍ਰੋਗਰਾਮ ਹੋਣਾ।
ਇੱਥੇ ਦੇਖ ਲਓ, ਇੱਥੇ ਨਹੀਂ ਤੁਹਾਡੀ ਕੋਈ ਪਈ, ਇਹਨਾਂ 'ਚ ਨਹੀਂ ਕੋਈ ਪਈ। ਆ ਪਈ ਆ, ਮੈਂ ਕਹਿੰਦਾ
ਆਹ ਪਈਆਂ ਕਿਤਾਬਾਂ ਜੀ,
ਰੋੜੇ ਤੇ ਰੋਟੀਆਂ ਖਾਣ ਆਏ, ਚਾਰ ਚੱਟਣ,
ਇਹਨਾਂ 'ਚ ਦੇਖ ਲਓ, ਕੋਈ ਦਿਖਦੀ ਤੁਹਾਡੀ।
ਜਿਹੜੀ ਕਿਤਾਬ ਚੰਗੀ ਲੱਗਦੀ ਹੈ।
ਚਾਰ ਚੱਟਣ,
ਕੁਛ ਨਾ ਕੁਛ ਲੱਭਣ ਦੀ ਕੋਸ਼ਿਸ਼ ਕਰਦੇ ਆ।
ਚਾਰ ਚੱਟਣ ਆਏ।
ਪਹਿਲਾਂ ਤਾਂ ਮੈਂ ਇੱਕ
ਕਵੀਆਂ ਕੋਲ ਖੋਵੇ ਕਿੱਦਾਂ ਨਾ ਕੁਛ।
ਰਵਾਇਤ ਸੁਣਾ ਦਿੰਦਾ।
ਚਲੋ ਸੁਣਾਓ।
ਉਹਨਾਂ ਇੱਕ ਜਦੋਂ ਮੈਂ ਆਉਣ ਲੱਗਿਆ ਇਹਦੇ ਵਿੱਚ ਆਪਣੀਆਂ ਸਭਾਵਾਂ ਦੇ ਵਿੱਚ, ਉੱਥੇ ਹੀ ਹੋਈ ਜਾਇਆ ਕਰੀ ਜਹਾ ਜਿਹੜਾ ਆਪਾਂ ਗੱਲ ਕਰਕੇ ਹਟੇ ਹਾਂ।
ਠੀਕ ਹੈ।
ਉਹ ਫਿਰ ਮੈਂ ਇੱਕ ਚਾ ਇੱਕ ਰਵਾਇਤ ਲਿਖ ਕੇ ਲੈ ਗਿਆ ਨੈਕਸਟ ਟਾਈਮ। ਜਦੋਂ ਮੇਰੀ ਵਾਰ ਆਈ, ਮੈਂ ਆਖਿਆ ਤੇ ਕਹਿੰਦਾ ਪਿੱਛੋਂ ਆ ਕੇ ਪਹਿਲਾਂ ਬੋਲ ਜਾਂਦੇ,
ਹੂੰ ਹਾਂ
ਉਹੀ ਤਾਂ
ਆਹਾ,
ਪਿੱਛੋਂ ਆ ਕੇ ਪਹਿਲਾਂ ਬੋਲ ਜਾਂਦੇ, ਬੁਰੀ ਬਾਣ ਹੈ ਕਈ ਲਿਖਾਰੀਆਂ ਨੂੰ।
ਵਾਹ ਜੀ ਵਾਹ।
ਨਾਮ ਆਪਣਾ ਮੂਹਰੇ ਰਖਾ ਲੈਂਦੇ, ਮੂਹਰੇ ਰੱਖ ਮੁਲਾਜ਼ੇਦਾਰੀਆਂ ਨੂੰ।
ਹਾਂ ਹਾਂ ਹਾਂ। ਹੂੰ ਹੂੰ ਹੂੰ
ਹੂੰ
ਕਹਿੰਦਾ ਮਾਰ ਤਾੜੀਆਂ ਹੱਥ ਬਣਾ ਲੈਂਦੇ, ਚੰਦ ਕਈ ਉਡੀਕਦੇ ਬਾਰੀਆਂ ਨੂੰ।
ਹੂੰ ਹੂੰ।
ਕਹਿੰਦਾ ਬਿਨ ਬੋਲਿਆਂ ਘਰਾਂ ਨੂੰ ਮੁੜ ਨਿਕਲਣ, ਜਹਾਜ਼ ਛੱਡ ਜੇ ਜਿਵੇਂ ਸਵਾਰੀਆਂ ਨੂੰ।
ਹਾਂ
ਤੇ ਤੇ ਮੈਂ ਉਹਦੀ ਦੁੱਖ ਫਿਰ ਦੱਸਿਆ, ਮੈਂ ਕਿਹਾ ਆਹ ਹਾਲ ਚੱਲਦਾ ਭਾਈ, ਤੁਹਾਡੀ ਗੱਲ ਠੀਕ ਹੈ ਜੀ।
ਹਾਂ ਆ ਹਾਂ ਇਹ ਆ
ਬਿਲਕੁਲ।
ਤੁਹਾਡੇ ਤੇ ਮੇਰੇ ਖਿਆਲ ਨਹੀਂ ਢੁਕਦਾ।
ਉਹਨਾਂ ਤੁਹਾਡੇ ਕੋਲ ਮੇਰੇ ਤਾਂ ਕਿਸੇ ਨਹੀਂ।
ਹਾਂਜੀ, ਸੁਣਾਵਾਂ ਫਿਰ?
ਹਾਂਜੀ ਹਾਂਜੀ।
ਜ਼ਰੂਰ ਜੀ।
ਆਹ ਨਾ ਮੇਰਾ ਅਣਖ ਪੰਜਾਬ ਦੀ ਮਹਾਰਾਣੀ ਜਿੰਦਾਂ ਦੇ ਵਿੱਚ ਇੱਕ ਕਲੀ ਆ,
ਹੂੰ ਹੂੰ ਹੂੰ
ਹਾਂ
ਉਹਦੀ ਸੁਣਾ ਦਿੰਦਾ।
ਹੂੰ
ਸ਼ਾਮ ਸਿੰਘ ਜੀ ਚੜ੍ਹਦੇ ਨੇ ਲੜਾਈ ਨੂੰ, ਉਹਦਾ ਨਜ਼ਾਰਾ।
ਹੂੰ
ਹਾਂ
ਕਹੇ ਵੱਜੇ ਢੋਲ ਨਗਾਰੇ ਜਦੋਂ ਵਿੱਚ ਅਟਾਰੀ ਦੇ, ਆਏ ਦੇਖਣ ਲਈ ਛੱਡ ਕੇ ਕਾਰ ਵਿਹਾਰ, ਕਰ ਅਰਦਾਸੇ ਜੰਗ ਨੂੰ ਚੜ੍ਹੇ ਪੁੱਤਰ ਮਾਵਾਂ ਦੇ,
ਹੂੰ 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 ਹੂੰ।
ਹੂੰ
ਕਰ ਅਰਦਾਸੇ ਜੰਗ ਨੂੰ ਚੜ੍ਹੇ ਪੁੱਤਰ ਮਾਵਾਂ ਦੇ, ਜਿੱਤ ਦੇ ਲਾ ਜੈਕਾਰੇ ਸਾਂਭ ਲਏ ਹਥਿਆਰ, ਸ਼ਾਮ ਸਿੰਘ ਅਟਾਰੀ ਧਰਿਆ ਪੈਰ ਰਕਾਬ ਤੇ।
ਆਹਾ,
ਹਾਂ
ਸ਼ਾਮ ਸਿੰਘ ਅਟਾਰੀ ਧਰਿਆ ਪੈਰ ਰਕਾਬ ਤੇ, ਚਿੱਟੇ ਘੋੜੇ ਉੱਤੇ ਚੜ੍ਹ ਬੈਠਾ ਸਰਦਾਰ, ਚਿੱਟਾ ਦਾੜਾ ਗਲ ਵਿੱਚ ਚਿੱਟਾ ਕੁੜਤਾ ਏ, ਸਜਾਈ ਸੀਸ ਉੱਤੇ ਸੀ ਚਿੱਟੀ ਦਸਤਾਰ।
ਹਾਂ
ਵਾਹ ਜੀ ਵਾਹ।
ਬਾਬਾ ਦੀਪ ਸਿੰਘ ਦੇ ਵਾਂਗੂ ਰੋਹਬ ਚ ਆਇਆ ਏ,
ਆਹਾ
ਹਾਂ
ਬਾਬਾ ਦੀਪ ਸਿੰਘ ਦੇ ਵਾਂਗੂ ਰੋਹਬ ਵਿੱਚ ਆਇਆ ਏ, ਭਖਦਾ ਸੂਹਾ ਚਿਹਰਾ ਹੋਏ ਨੈਣ ਅੰਗਿਆਰ, ਸਾਰੇ ਸ਼ਸਤਰ ਪਾ ਕੇ ਕਮਰ ਕੱਸਾ ਕਰ ਬੈਠਾ।
ਹਾਂ
ਹਾਂ
ਵਾਹ ਜੀ ਵਾਹ।
ਵਾਂਗ ਜਵਾਨਾ ਜਾਪੇ ਚਿਹਰੇ ਦੀ ਝਲਕਾਰ, ਹਾਥੀਆਂ ਜੈਸੇ ਘੋੜੇ ਪਾਲੇ ਨਾਲ ਖੁਰਾਕਾਂ ਦੇ।
ਆਹਾ
ਹਾਂ
ਉਹ ਹਾਥੀਆਂ ਵਰਗੇ ਘੋੜੇ ਪਾਲੇ ਨਾਲ ਖੁਰਾਕਾਂ ਦੇ, ਸਰੂਆਂ ਵਰਗੇ ਗੱਭਰੂ ਉੱਤੇ ਨੇ ਅਸਵਾਰ,
ਬਹੁਤ ਹਾਂ
ਆਹਾ,
ਅੱਗੇ ਸ਼ਾਮ ਸਿੰਘ ਤੇ ਪਿੱਛੇ ਉਸਦੇ ਸੂਰਮੇ।
ਹਾਂ
ਵਾਹ ਜੀ।
ਭਈ ਅੱਗੇ ਸ਼ਾਮ ਸਿੰਘ ਤੇ ਪਿੱਛੇ ਉਸਦੇ ਸੂਰਮੇ, ਚੱਲੇ ਛੱਡ ਅਟਾਰੀ ਬੱਚੇ ਤੇ ਘਰਵਾਰ,
ਹਾਂ
ਆਹਾ,
ਬਾਬਾ ਬੰਦਾ ਸਿੰਘ ਜੀ ਤੁਰਿਆ ਜਿਵੇਂ ਨੰਦੇੜ ਤੋਂ।
ਵਾਹ ਜੀ ਵਾਹ।
ਉਹ ਬਾਬਾ ਬੰਦਾ ਸਿੰਘ ਜੀ ਤੁਰਿਆ ਜਿਵੇਂ ਨੰਦੇੜ ਤੋਂ, ਤੁਰੇ ਜੰਗ ਨੂੰ ਯੋਧੇ ਧਿਆ ਕੇ ਦਸਮ ਦਤਾਰ।
ਹਾਂ
ਸਭ ਨੇ ਮਨ ਵਿੱਚ ਚਾਉ, ਸਭ ਦੇ ਮਨ ਵਿੱਚ ਚਾਉ ਦੁਸ਼ਮਣ ਦੇ ਸੰਗ ਜੂਝਣ ਦਾ, ਦਿਲ ਵਿੱਚ ਠਾਠਾ ਜੂਝਣ ਦਾ, ਦਿਲ ਵਿੱਚ ਠਾਠਾ ਮਾਰੇ ਸਭ ਦੇ ਦੇਸ਼ ਪਿਆਰ।
ਹੂੰ ਜੂਝਣ ਦਾ। ਹੂੰ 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 ਹੂੰ।
ਘੋੜੇ ਛੇੜ ਸੂਰਮੇ ਪਹੁੰਚੇ ਆਪਣੀ ਮੰਜ਼ਿਲ ਤੇ।
ਵਾਹ ਜੀ।
ਘੋੜੇ ਛੇੜ ਸੂਰਮੇ ਪਹੁੰਚੇ ਆਪਣੀ ਮੰਜ਼ਿਲ ਤੇ, ਛੇਤੀ ਪੰਧ ਮੁਕਾ ਕੇ ਹੋਏ ਸਤਲੁਜ ਪਾਰ। ਹੋਈ ਖਬਰ ਸਿੰਘਾਂ ਨੂੰ ਸ਼ਾਮ ਸਿੰਘ ਦੇ ਆਵਣ ਦੀ।
ਹੂੰ ਹੂੰ।
ਹੂੰ।
ਉਹ ਹੋਈ ਖਬਰ ਸਿੰਘਾਂ ਨੂੰ ਸ਼ਾਮ ਸਿੰਘ ਦੇ ਆਵਣ ਦੀ, ਚੜੀਆਂ ਖੁਸ਼ੀਆਂ ਸਭ ਨੂੰ ਗਈ ਬਦਲ ਨੁਹਾਰ। ਲਿਆ ਜਾਇਜ਼ਾ ਜੰਗ ਦਾ ਜਾ ਕੇ ਫੇਰ ਜਰਨੈਲ ਨੇ।
ਹੂੰ ਹੂੰ।
ਲਿਆ ਜਾਇਜ਼ਾ ਜਾ ਕੇ ਜੰਗ ਦਾ ਫੇਰ ਜਰਨੈਲ ਨੇ, ਇਕੱਠੇ ਕੀਤੇ ਉਸਨੇ ਸੱਦ ਸਾਰੇ ਸਰਦਾਰ।
ਹੂੰ ਹੂੰ।
ਹੂੰ।
ਪੈ ਗਏ ਪਿੱਛੂ ਪਤਾ ਲੱਗਿਆ ਜਦ ਗਦਾਰਾਂ ਨੂੰ।
ਹੂੰ।
ਹੂੰ।
ਪੈ ਗਏ ਪਿੱਛੂ ਪਤਾ ਲੱਗਾ ਜਦ ਗਦਾਰਾਂ ਨੂੰ, ਪਈ ਫਿਕਰਾਂ ਦੇ ਵਿੱਚ ਸੀ ਗੋਰੀ ਸਰਕਾਰ। ਲਾਲ ਸਿੰਘ ਨੂੰ ਆ ਮਿਲਿਆ ਝੱਬੇ ਤੇਜ ਸਿਉਂ।
ਹੂੰ ਹੂੰ ਤੇਜ ਸਿਉਂ।
ਹੂੰ।
ਲਾਲ ਸਿੰਘ ਨੂੰ ਝੱਬੇ ਆ ਮਿਲਿਆ ਤੇਜ ਸਿਉਂ, ਨਾਲ ਗੁਲਾਬ ਸਿੰਘ ਦੇ ਲੱਗੇ ਕਰਨ ਵਿਚਾਰ।
ਹੂੰ ਹੂੰ।
ਵਖਤ ਪਾਇਆ ਆ ਕੇ ਆਹ ਬੁੱਢੇ ਜਰਨੈਲ ਨੇ।
ਹੂੰ।
ਹੂੰ ਹੂੰ।
ਹੂੰ।
ਕਹਿੰਦਾ ਵਖਤ ਪਾਇਆ ਆ ਕੇ ਆਹ ਬੁੱਢੇ ਜਰਨੈਲ ਨੇ, ਸਾਡੀ ਕਰੀ ਕਰਾਈ ਜਾਵੇ ਨਾ ਬੇਕਾਰ।
ਹੂੰ।
ਵਾਹ ਜੀ ਵਾਹ।
ਜੋ ਸਕੀਮ ਬਣਾਈ ਸੀ, ਸਾਡੀ ਕਰੀ ਕਰਾਈ ਜਾਵੇ ਨਾ ਬੇਕਾਰ। ਜੰਗ ਜਿੱਤ ਲਿਆ ਜੇ ਇਸਨੇ ਅੱਜ ਸਭਰਾਵਾਂ ਦਾ।
ਹੂੰ।
ਵਾਹ ਜੀ।
ਉਹ ਜੰਗ ਜਿੱਤ ਲਿਆ ਜੇ ਇਸਨੇ ਅੱਜ ਸਭਰਾਵਾਂ ਦਾ, ਸਾਰੇ ਸ਼ਾਮ ਸਿੰਘ ਦੀ ਹੋ ਜੂ ਜੈ ਜੈਕਾਰ।
ਹੂੰ।
ਸਾਨੂੰ ਜਿਉਂਦੇ ਨਹੀਂ ਉਹ ਛੱਡਣਾ ਫਿਰ ਸਿੰਘਾਂ ਨੇ। ਸਾਨੂੰ ਜਿਉਂਦੇ ਨਹੀਂ ਉਹ ਛੱਡਣਾ ਹੈ ਫਿਰ ਸਿੰਘਾਂ ਨੇ, ਸਾਡੇ ਪਿੱਛੋਂ ਸਾਡੇ ਰੋਲ ਦੇਣੇ ਪਰਿਵਾਰ। ਬੁਰਾ ਸੋਚ ਲਿਆ ਸੀ ਤਿੰਨਾਂ ਨੇ ਹਰਚੰਦ ਸਿਆਂ।
ਹੂੰ ਹੂੰ।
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 ਉਹ ਬੁਰਾ ਸੋਚ ਲਿਆ ਸੀ ਤਿੰਨਾਂ ਨੇ ਹਰਚੰਦ ਸਿਆਂ, ਕਰਦੇ ਕਦੇ ਭਲਾਈ ਨਾ ਕੌਮਾਂ ਨਾਲ ਗਦਾਰ। ਉਹ ਕਰਦੇ ਕਦੇ ਭਲਾਈ ਨਾ ਕੌਮਾਂ ਨਾਲ
ਹੂੰ।
ਕਮਾਂ ਨਾਲ
ਗਦਾਰ।
ਬਹੁਤ ਵਧੀਆ,
ਬਹੁਤ ਵਧੀਆ, ਬਹੁਤ ਵਧੀਆ,
Thank you. ਇਹ ਮਹਾਰਾਣੀ ਜਿੰਦਾਂ ਦੇ ਵਿੱਚ ਸੀਨ ਹੈ ਜੀ,
ਬਹੁਤ ਵਧੀਆ।
ਬਹੁਤ ਸੋਹਣਾ।
ਮਹਾਕਾਵਿ ਦੇ ਵਿੱਚ।
ਵਧੀਆ ਚਿੱਤਰਿਆ ਤੁਸੀਂ।
ਹਾਂ, thank you ਜੀ।
ਵੀਰ ਰਸ।
ਬਹੁਤ ਵਧੀਆ ਜੀ, ਬਹੁਤ ਵਧੀਆ।
ਹੂੰ, ਚਲੋ ਭਾਜੀ।
ਹਾਂਜੀ, ਇੱਦਾਂ ਚੱਲਣਾ।